ਆ ਪਿੰਡ ਦੇ ਵਿੱਚ ਉਸ ਵੇਲੇ ਮਿੱਟੀ ਦੀਆਂ ਧੂੜਾਂ ਉੱਡਣ ਲੱਗੀਆਂ ਜਦੋਂ ਕੁਝ ਹੀ ਮਿੰਟਾਂ ਦੇ ਵਿੱਚ ਘਰ ਢਹਿ ਢੇਰੀ ਹੋ ਗਏ ਤੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਦੱਸ ਦਈਏ ਕਿ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਸੰਗਰੂਰ ਨੇੜਲੇ ਪਿੰਡ ਹਰਾਊ ਦੇ ਵਿੱਚ ਦੋ ਨਸ਼ਾ ਤਸਕਰਾਂ ਦੇ ਇਮਾਰਤਾਂ ਦੇ ਉੱਤੇ ਪੀਲਾ ਪੰਜਾ ਚਲਾ ਕੇ ਉਹਨਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨਸ਼ਾ ਤਸਕਰਾਂ ਦੇ ਉੱਤੇ ਐਨਡੀਪੀਐਸ ਐਕਟ ਤਹਿਤ ਪਹਿਲਾਂ ਵੀ ਕਈ ਮਾਮਲੇ ਦਰਜ ਨੇ, ਜਿਸ ਦੇ ਚੱਲਦੇ ਇਹ ਵੱਡੀ ਕਾਰਵਾਈ ਕੀਤੀ ਗਈ ਹੈ।
ਇਹ ਸਾਨੂੰ ਅੱਜ ਬੀਡੀਪੀਓ ਦਫ਼ਤਰ ਵੱਲੋਂ, ਲਹਿਰਾ ਵੱਲੋਂ ਸਾਨੂੰ ਕੰਪਲੇਂਟ ਮੌਸੂਲ ਹੋਈ ਸੀ ਜੀ, ਜਿਹਦੇ ਵਿੱਚ ਸਾਡੀ ਪੁਲਿਸ ਦੀ ਇਮਦਾਦ ਲਈ ਇਹ ਮਿਲੀ ਸੀਗੀ। ਜੋ ਇਹ ਸ਼ਿਕਾਇਤ ਸੀ ਵੀ ਗੋਰਾ ਸਿੰਘ ਤੇ ਜਿਹੜੇ ਸਿੰਦਰ ਕੌਰ ਨੇ ਨਜਾਇਜ਼ ਉਸਾਰੀ ਪੰਚਾਇਤੀ ਸ਼ਾਮਲਾਟ 'ਚ ਕੀਤੀ ਹੋਈ ਹੈ। ਤੇ ਉਹਦੇ ਸੰਬੰਧ ਵਿੱਚ ਅੱਜ ਸਾਡੇ ਨਾਲ ਡਿਊਟੀ ਮੈਜਿਸਟ੍ਰੇਟ ਵੀ, ਏਡੀਓ ਸਾਹਿਬ ਤੇ ਸਾਡੇ ਡੀਐਸਪੀ ਸਾਹਿਬ ਤੇ ਐਸਐਚਓ, ਅਸੀਂ ਸਾਰੀ ਫੋਰਸ ਲੈ ਕੇ ਆਏ ਹਾਂ। ਜੋ ਇੱਥੇ ਇਹਨਾਂ ਦੇ ਜੋ ਇਹਨਾਂ ਨਜਾਇਜ਼ ਉਸਾਰੀ ਕੀਤੀ ਸੀ, ਉਹਦੀ ਪੀਸਫੁਲੀ ਅਸੀਂ ਜਿਹੜੀ ਹੈਗੀ ਆਪਦੀ ਫੋਰਸ ਨਾਲ ਡੈਮੋਲੀਸ਼ਨ ਕਰਾ ਦਿੱਤੀ ਹੈਗੀ ਹੈ। ਤੇ ਇਹਨਾਂ ਦੇ ਅਸੀਂ ਚੈੱਕ ਕਰਨ ਤੇ ਜੋ ਇਹਨਾਂ ਦੇ ਖਿਲਾਫ ਐਨਡੀਪੀਐਸ ਦੇ ਕਈ ਮੁਕੱਦਮੇ ਦਰਜ ਨੇ, ਜੋ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ, ਇਹਨਾਂ ਦੇ ਖਿਲਾਫ ਅਸੀਂ 110 ਦੇ ਕਲੰਦਰ ਵੀ ਦਿੱਤੇ ਹੋਏ ਨੇ। ਤੇ ਇਸ ਜੋ ਸ਼ਿਕਾਇਤ ਆਈ ਸੀਗੀ ਪਿੰਡ ਵੱਲੋਂ, ਉਹਦੇ ਮੁਤਾਬਕ ਇਹ ਕਾਰਵਾਈ ਕੀਤੀ ਗਈ ਹੈ।
ਸਰ, ਇਹ ਨਸ਼ਿਆਂ ਵਿਰੁੱਧ ਜਿਹੜੀ ਚੱਲ ਰਹੀ ਹੈ ਜੰਗ, ਉਸ ਨੂੰ ਲੈ ਕੇ ਕੀਤਾ ਗਿਆ ਇਹ ਮੇਨ?
ਇਹ ਬਿਲਕੁਲ ਜੀ, ਇਹ ਪਿੰਡ ਦੀ ਸ਼ਿਕਾਇਤ ਹੈ ਜਿਹੜੀ ਵੀ ਇਹਨਾਂ ਨੇ ਨਜਾਇਜ਼ ਉਸਾਰੀ ਕੀਤੀ ਹੋਈ ਹੈ ਪਿੰਡ ਦੀਆਂ ਸ਼ਾਮਲਾਟ ਜਗ੍ਹਾ 'ਚ, ਤੇ ਉਹਦੀਆਂ ਇਹ ਤੇ ਸਾਰਾ ਜੋ ਡਾਇਰੈਕਸ਼ਨਸ ਆਈਆਂ ਉਹਦੇ ਮੁਤਾਬਕ ਇਹ ਡੈਮੋਲੀਸ਼ਨ ਕੀਤੀ ਗਈ ਹੈ।
ਯੁੱਧ, ਮਤਲਬ ਯੁੱਧ ਨਸ਼ਾ ਵਿਰੁੱਧ ਕਹਿ ਸਕਦੇ ਹਾਂ ਇਹਨੂੰ?
ਬਿਲਕੁਲ ਜੀ, ਬਿਲਕੁਲ।
ਕਿੰਨੇ ਮਾਮਲੇ ਦਰਜ ਹੈ ਜੀ?
ਇਹ ਜਿਹੜੀ ਸਿੰਦਰ ਕੌਰ ਹੈ, ਇਹਦੇ ਖਿਲਾਫ ਹੈਗੇ 12 ਪਰਚੇ ਤੇ ਜਿਹੜਾ ਹੈਗਾ ਗਾ ਉਹਦੇ ਖਿਲਾਫ ਗੋਰਾ ਲਾਲ, ਉਹਦੇ ਖਿਲਾਫ ਹੈਗੇ 3-4 ਪਰਚੇ ਨੇ।
ਜੀ।
ਸੋ ਦੱਸ ਦਈਏ ਕਿ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਹੋਇਆ, ਉੱਥੇ ਨਸ਼ਾ ਤਸਕਰਾਂ ਤੇ ਕਾਰਵਾਈ ਕਰਦੇ ਹੋਏ ਪੁਲਿਸ ਵੱਲੋਂ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।